ਘਰ ਰਹੋ ਰੇ ਮਨ ਮੁਗਧ ਇਆਣੇ। ਮਹਾਰਾਜ ਕਹਿੰਦੇ ਇਸ ਮਨ ਨੂੰ ਸਮਝਾ ਕਿ ਐ ਮੇਰੇ ਮਨਾ, ਹਿਰਦੇ ਘਰ ਟਿਕ, ਇੱਥੇ ਟਿਕੇਗਾ ਕੁਝ ਪਾਏਗਾ, ਰੱਬ ਦੀ ਬੰਦਗੀ ਕਰੇਗਾ ਕੁਝ ਪਾਏਗਾ। ਜੇ ਬਾਹਰ ਦੌੜਨਾ, ਬਾਹਰ ਦੌੜਨ ਨਾਲ ਕੁਝ ਨਹੀਂ ਮਿਲਣਾ। ਗੁਰੂ ਨਾਨਕ ਸਾਹਿਬ ਕਹਿੰਦੇ ਜਿਸ ਬੰਦੇ ਦਾ ਮਨ ਬਾਹਰ ਦੌੜਦਾ ਹੈ, ਬਾਹਰ ਭੱਜਿਆ ਫਿਰਦਾ ਹੈ ਨਾ, ਫਿਰ ਉਹਦੇ ਲਈ ਤਾਂ ਸਭ ਕੁਝ ਹੀ ਪਰਦੇਸ ਹੈ। ਦੇਸ਼ ਉਹ ਹੁੰਦਾ ਹੈ ਜਿੱਥੇ ਸਾਡਾ ਵਾਸਾ ਹੋਵੇ। ਜਿੱਥੇ ਸਾਡਾ ਵਾਸਾ ਨਾ ਹੋਵੇ ਉਹਨੂੰ ਅਸੀਂ ਦੇਸ਼ ਨੂੰ ਪਰਦੇਸ ਕਹਿੰਦੇ ਹਾਂ। ਜਿੱਥੋਂ ਦੀ ਵੋਟ ਹੋਵੇ ਨਾ ਸਾਡੀ, ਅਸੀਂ ਉਹਨੂੰ ਕਹਿੰਦੇ ਸਾਡਾ ਦੇਸ਼ ਹੈ, ਸਾਡਾ ਮੁਲਕ ਹੈ, ਅਸੀਂ ਇੱਥੇ ਇੱਥੋਂ ਦੇ ਵਸਿੰਦੇ ਹਾਂ, ਇੱਥੋਂ ਦੇ ਸਿਟੀਜ਼ਨ ਹਾਂ। ਜਿੱਥੇ ਸਾਡੀ ਵੋਟ ਨਹੀਂ, ਜਿੱਥੇ ਅਸੀਂ ਰਹਿੰਦੇ ਨਹੀਂ, ਭਾਵੇਂ ਉੱਥੇ ਜਾ ਕੇ ਅਸੀਂ ਮੁੜ ਆਈਏ, ਉਹਨੂੰ ਅਸੀਂ ਆਪਣਾ ਦੇਸ਼ ਨਹੀਂ ਗਿਣ ਸਕਦੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਹਿੰਦੇ ਇਸੇ ਤਰ੍ਹਾਂ ਇਹ ਮਨ ਹਿਰਦੇ ਰੂਪੀ ਘਰ 'ਚ ਟਿਕਦਾ ਹੈ। ਜੇ ਟਿਕਦਾ ਨਹੀਂ, ਬਾਹਰ ਦੌੜਿਆ ਫਿਰਦਾ ਹੈ, ਤਾਂ ਇਹਦੇ ਲਈ ਸਾਰਾ ਕੁਝ ਹੀ ਪਰਦੇਸ ਬਣਿਆ ਹੋਇਆ, ਸਾਰਾ ਕੁਝ ਹੀ ਪਰਦੇਸ ਬਣਿਆ ਹੋਇਆ। ਮਨ ਪਰਦੇਸੀ ਜੇ ਥੀਏ ਸਭ ਦੇਸ਼ ਪਰਾਇਆ। ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਮਹਾਰਾਜ ਕਹਿੰਦੇ ਜੇ ਮਨ ਪਰਦੇਸੀ ਹੈ, ਭਾਵ ਮਨ ਨਹੀਂ ਟਿਕਦਾ ਹਿਰਦੇ, ਮਨ ਪਰਦੇਸੀ ਹੋਇਆ ਫਿਰਦਾ, ਬਾਹਰ ਦੌੜਿਆ ਫਿਰਦਾ, ਸਭ ਦੇਸ਼ ਪਰਾਇਆ, ਤੇਰੇ ਲਈ ਸਾਰਾ ਦੇਸ਼ ਹੀ ਪਰਾਇਆ ਹੈ। ਜਿਹੜਾ ਰੱਬ ਨਾਲੋਂ ਵਿਛੜਿਆ ਹੋਇਆ ਹੈ ਉਹਦੇ ਲਈ ਇਹ ਸਾਰਾ ਕੁਝ ਪਰਦੇਸ ਹੈ। ਇਸ ਕਰਕੇ ਮਹਾਰਾਜ ਕਹਿੰਦੇ ਇਸ ਮਨ ਨੂੰ ਰੋਕਣ ਦਾ ਯਤਨ ਸਮਝਾਏ ਮਨ ਰੋਕ ਕੇ ਮਨ ਨੂੰ ਰੋਕੇਗਾ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੇ ਘਰ ਅੰਮ੍ਰਿਤ ਘਟ ਮਾਹੀ। ਇਹ ਬਚਨ ਵੀ ਗੁਰੂ ਨਾਨਕ ਸਾਹਿਬ। ਮਹਾਰਾਜ ਕਹਿੰਦੇ ਮਨ ਨੂੰ ਸਮਝਾ, ਮਨ ਰੇ ਇਹ ਮੇਰੇ ਮਨਾ ਥਿਰ ਰਹੋ, ਸਥਿਰ ਟਿਕਿਆ। ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਬਾਹਰ ਲੱਭਦਾ ਬੜਾ ਦੁਖੀ ਹੁੰਦਾ ਹੈ। ਘਰ ਅੰਮ੍ਰਿਤ ਘਟ ਮਾਹੀ ਜੀਉ, ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਹੈ, ਇੱਥੋਂ ਹੀ ਲੱਭ, ਇੱਥੋਂ ਹੀ ਪਾਏਗਾ। ਤੂੰ ਬਾਹਰ ਦੌੜਿਆ ਫਿਰਦਾ, ਕੁਝ ਮਿਲਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਘਰ ਰਹੋ ਰੇ ਮਨ ਮੁਗਧ ਐ, ਐ ਨਾ ਸਮਝ ਮਨਾ ਹਿਰਦੇ ਘਰ ਟਿਕਿਆ। ਮਨ ਨੂੰ ਟਿਕਾ ਕੇ ਰੱਬ ਦੀ ਭਗਤੀ ਕਰਿਆ ਕਰ, ਤਾਂ ਪ੍ਰਵਾਨ ਹੋਊਗੀ ਮਨ।